ਸਾਥੀਓ, ਅੱਜ ਗੁਰੂ ਰੰਧਾਵੇ ਦੀ ਗੱਲ ਕਰਨੀ ਹੈ ਵੀ ਇਹਨਾਂ ਨੇ ਦਿਲਜੀਤ ਨੂੰ ਇਹ ਕਹਿ ਕੇ ਤੰਜ ਕੱਸਿਆ ਕਿ ਲੱਖ ਪਰਦੇਸੀ ਹੋਈਏ, ਆਪਣਾ ਦੇਸ ਨਹੀਂ ਭੰਡੀਦਾ। ਉਸ ਤੋਂ ਬਾਅਦ ਲੋਕਾਂ ਨੇ ਇਹਨਾਂ ਨੂੰ ਇੰਨਾ ਕੁ ਕਮੈਂਟਾਂ 'ਚ ਸਨਮਾਨਿਤ ਕੀਤਾ ਕਿ ਆਪਣਾ ਐਕਸ ਅਕਾਊਂਟ ਇਹ ਡੀਐਕਟੀਵੇਟ ਕਰ ਗਏ। ਪਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਤਾਂ ਗੁਰੂ ਰੰਧਾਵੇ ਦਾ ਪਹਿਲਾ ਗਾਣਾ ਜਿਹੜਾ ਹਿੱਟ ਹੋਇਆ ਸੀਗਾ, ਜਦੋਂ ਨਿਕਲੇ ਪਟੋਲਾ ਬਣ ਕੇ, ਮਿੱਤਰਾਂ ਦੀ ਜਾਨ ਤੇ ਬਣੇ, ਉਹ ਪਾਕਿਸਤਾਨੀ, ਉਸ ਗਾਣੇ 'ਚ ਪਾਕਿਸਤਾਨੀ ਰੈਪਰ ਬੋਹੀਮੀਆ ਸੀਗਾ, ਤਾਂ ਇਹ ਗਾਣਾ ਹਿੱਟ ਹੋਇਆ ਸੀ। ਫਿਰ ਅਗਲਾ ਗਾਣਾ ਜਿਹੜਾ ਹਿੱਟ ਹੋਇਆ ਸੀ ਲੱਗਦੀ ਲਾਹੌਰ ਦੀ ਆ, ਉਹ ਪੂਰਾ ਪਾਕਿਸਤਾਨ ਦੇ ਉੱਤੇ ਕੇਂਦਰਿਤ ਸੀ। ਮਤਲਬ ਤੁਸੀਂ ਆਪ ਤਾਂ ਪਾਕਿਸਤਾਨ ਨੂੰ ਕੇਂਦਰਿਤ ਹੋ ਕੇ ਗਾਣੇ ਬਣਾਓ, ਆਪ ਉੱਥੋਂ ਦੇ ਜਿਹੜੇ ਰੈਪਰਸ ਨੇ ਉਹਨਾਂ ਨੂੰ ਲਓ, ਤੇ ਦਿਲਜੀਤ ਦੀ ਫਿਲਮ 'ਚ ਜੇ ਉਹਨਾਂ ਦੇ ਕਾਸਟਿੰਗ ਡਾਇਰੈਕਟਰ ਨੇ ਕੋਈ ਕੁੜੀ ਲੈ ਲਈ ਪਾਕਿਸਤਾਨ ਤੋਂ, ਤਾਂ ਤੁਸੀਂ ਕਹਿੰਦੇ ਆ ਕਿ ਲੱਖ ਪਰਦੇਸੀ ਹੋਈਏ, ਆਪਣਾ ਦੇਸ ਨਹੀਂ ਭੰਡੀਦਾ। ਇੱਕ ਗੱਲ ਹੋਰ ਆ, ਜਦ ਤੱਕ ਤੁਹਾਡੇ ਸਿਰ ਤੇ ਟੀ ਸੀਰੀਜ਼ ਦਾ ਹੱਥ ਸੀ, ਤੁਸੀਂ ਕਿਸੇ ਕੰਟਰੋਵਰਸੀ ਨੂੰ ਹੱਥ ਨਹੀਂ ਸੀ ਪਾਉਂਦੇ, ਔਰ ਹੁਣ ਦਿਲਜੀਤ ਨੂੰ ਦੇਖ ਕੇ ਇਉਂ ਹੀ ਹੱਥ ਖੜ੍ਹੇ ਕਰੀ ਜਾਂਦੇ, ਤਾਂ ਉਹੀ ਗੱਲ ਹੈ, ਹੱਥ ਨਾ ਪਹੁੰਚੇ ਥੂ ਕੌੜੀ ਤੇ ਉੱਤੇ ਤੱਕ ਜਾਣ ਨੂੰ ਦਿਲਜੀਤ ਨੂੰ ਬਣਾ ਲਓ ਪੌੜੀ। ਇਹ ਚੰਗੀਆਂ ਗੱਲਾਂ ਨਹੀਂ, ਇਸੇ ਕਰਕੇ ਲੋਕ ਤੁਹਾਨੂੰ ਕਮੈਂਟਾਂ 'ਚ ਸਨਮਾਨਿਤ ਕਰ ਰਹੇ ਆ।